ਘੰਟੇ ਕੁੱਲ ਕੰਮ ਕਰੋ ਕਰਦੇ ਜਿਉਂ ਮਜ਼ਦੂਰ, ਕੰਮ ਕਰ ਦੂਜੇ ਕੰਟਰੀ ਹੋ ਗਏ ਬੜੇ ਮਸ਼ਹੂਰ। ਚਾਹ ਪੀ ਕੇ ਸੌਂ ਗਏ ਵੇ, ਜਿੰਮੀ ਤੋਂ ਨੀ ਰੈਂਪਿਆ ਬਿੰਨੀ ਸ਼ੈਟੀ ਡੈਂਪਿਆ, ਐਟਲੇ ਸੋਨੂ ਜੈਟਲੇ ਮੋਨੂ ਨੀਂਦ ਨੇ ਦਬਲੇ ਨਵਿਓ ਕੁੰਭ ਕਰਨੋਂ ਰਹੇ ਮਾਰ ਕਰਾੜੇ ਵੇ। ਗੂੰਜਦੇ ਕਮਰੇ ਕਿਵੇਂ ਕੰਮ ਸੰਵਰੇ, ਵਹੁਟੀਆਂ ਕੂੰਜਾਂ ਹਟ ਗਈਆਂ ਡਰਨੋਂ।
ਉਹ ਵੜ ਕਰੀ ਦਲਿੱਦਰ ਗਏ, ਸੁਸਤੀਆਂ ਚੜੀਆਂ ਔਖੀਆਂ ਘੜੀਆਂ ਵਟਣਗੀਆਂ ਨੜੀਆਂ ਅੱਡੀ ਮੁਖੜੀਆਂ, ਕਹੇ ਪੜਦਾਦੀ ਲਵੋ ਮਨ ਕਹਿਣਾ। ਤੁਸੀਂ ਛੱਡ ਕੇ ਸਿਉਣੇ ਹੋਵੇ, ਹੱਥੀਂ ਕੰਮ ਕਰਨਾ ਨਹੀਂ ਇੰਜ ਸਰਨਾ, ਮਿਚੀ ਮੁੱਠ ਖੁੱਲ ਜੂ ਟੌਰ ਨਹੀਂ ਰਹਿਣਾ।
ਉਹ ਸੀਰੀ ਆਏ ਘਰਾਂ ਤੋਂ ਨਹੀਂ ਪਸ਼ੂ ਪੌਣ ਖੌਰੂ, ਕਿਵੇਂ ਕੰਮ ਸੌਰੂ ਨਹੀਂ, ਇੱਕ ਟਿੱਕਲੀ ਧਾਰ ਨੀ ਨਿਕਲੀ ਰੰਬਣ ਤੇ ਰਿੰਗਣ ਕਿਲਿਆਂ ਤੇ ਖੜੀਆਂ। ਦੁੱਧ ਸੁੱਕ ਗਏ ਲਵੇਰੇ ਵੇ, ਲੰਗੇ ਡੰਗ ਪੈ ਗਏ ਅੱਧੇ ਤਿਓ ਰਹਿ ਗਏ ਅੱਗੇ ਪੈਰ ਗੱਡ ਕੇ ਚਵਾਵਣ ਧੜੀਆਂ।
ਉਹ ਬੇੜਾ ਆ ਗਿਆ ਡੁੱਬਣ ਤੇ ਵੇ, ਬੱਚਾ ਇਸ ਘਰ ਦਾ ਥੁੱਕੋਂ ਲਾ ਜਰਦਾ ਨਹੀਂ, ਮੈਂ ਕਮਲੀ ਗਏ ਬਣ ਅਮਲੀ ਫੀਮ ਕਰਦੇ ਜਿਹੜਾ ਮੂੰਹ ਟੁੱਟ ਪੈਣਾ। ਤੁਸੀਂ ਛੱਡ ਕੇ ਸਿਉਣੇ ਹੋਵੇ, ਹੱਥੀਂ ਕੰਮ ਕਰਨਾ ਨਹੀਂ ਇੰਜ ਸਰਨਾ, ਮਿਚੀ ਮੁੱਠ ਖੁੱਲ ਜੂ ਟੌਰ ਨਹੀਂ ਰਹਿਣਾ।
ਉਹ ਕਰ ਨਵੀਆਂ ਖਰੀਦ ਲਈਆਂ, ਵੱਡੇ ਕਰ ਖਰਚੇ ਬੈਂਕ ਦੇ ਪਰਚੇ, ਡਿੱਗਣ ਵਿੱਚ ਡਰਦੇ ਕਿਸ਼ਤ ਨਹੀਂ ਭਰਦੇ, ਮੈਨੇਜਰ ਆ ਕੇ ਮਾਰਦਾ ਘੁਰਕੀ। ਕੱਲ ਆਇਆ ਤਹਿਸੀਲੋਂ ਸੀ ਕਲਿਆ ਇੱਕ ਪਿਆਦਾ ਜੋੜ ਹੱਥ ਆਦਾ, ਬੇਬੇ ਤੁਹਾਡੇ ਆ ਗਈ ਖੇਤ ਦੀ ਕੁਰਕੀ।
ਉਹ ਮੈਂ ਥੱਕ ਗਈ ਨਜੜਿਓ ਵੇ, ਤੁਹਾਨੂੰ ਸਮਝਾਉਂਦੀ ਸ਼ਰਮ ਨਹੀਂ ਆਉਂਦੀ, ਪਿੰਡਾਂ ਵਿੱਚ ਲਾਮੀ ਹੋਊ ਬਦਨਾਮੀ, ਇੱਜ਼ਤ ਵਾਲਾ ਕਿੰਗਰਾ ਮਹਿਲ ਦਾ ਟਹਿਣਾ। ਤੁਸੀਂ ਛੱਡ ਕੇ ਸਿਉਣੇ ਹੋਵੇ, ਹੱਥੀਂ ਕੰਮ ਕਰਨਾ ਨਹੀਂ ਇੰਜ ਸਰਨਾ, ਮਿਚੀ ਮੁੱਠ ਖੁੱਲ ਜੂ ਟੌਰ ਨਹੀਂ ਰਹਿਣਾ।
ਉਹ ਕਰ ਵੱਡੇ ਸਹੇੜ ਲਏ, ਖਰਚ ਕਰ ਬਾਲਾ ਕਰਿਆ ਵਿਆਹ ਆਲਾ, ਸੌ ਸੌ ਤੋਲੇ ਗਹਿਣੇ ਧੀਆਂ ਗਲ ਪੈਣੇ ਲੈ ਗਏ ਤੁਹਾਨੂੰ ਲੁੱਟ ਕੇ ਤੁਸਾਂ ਤੋਂ ਤਗੜੇ ਹੋਰ ਤਗੜੇ ਗਏ ਹੋ। ਉਹ ਤੁਹਾਡਾ ਘਰ ਪੱਟਤਾ ਕਰਜ਼ ਨਾਲ ਅੱਟ ਤਾਬ ਨੀ ਆਉਣੇ ਕੁੜਮ ਦੇ ਰਗੜੇ।
ਉਹ ਕਰ ਲੱਭਦੇ ਬਰਾਬਰ ਦਾ, ਫੇਰ ਕਿਉਂ ਥਿਵਦੇ ਅਨੰਤ ਤੱਕ ਨਿਭਦੇ, ਅੰਗਾਂ ਸਕ ਨਾਲ ਪੈਂਦਾ ਨਾ ਹਾਲ, ਮੰਦੇ ਦਾ ਦੁੱਖ ਸਹਿਣਾ। ਤੁਸੀਂ ਛੱਡ ਕੇ ਸਿਉਣੇ ਹੋਵੇ, ਹੱਥੀਂ ਕੰਮ ਕਰਨਾ ਨਹੀਂ ਇੰਜ ਸਰਨਾ, ਮਿਚੀ ਮੁੱਠ ਖੁੱਲ ਜੂ ਟੌਰ ਨਹੀਂ ਰਹਿਣਾ।
ਉਹ ਕੀ ਕੱਢ ਲਿਆ ਮੈਂਬਰੀ ਚੋਂ, ਮਿਲਿਆ ਕੀ ਜਿੱਤ ਕੇ ਖਰਚ ਹੋਏ ਵਿੱਤ ਕੇ, ਕੀਤੀਆਂ ਮਿਹਨਤਾਂ ਕਈ ਕਈ ਦਿਨ ਤਾਂ ਜਿੱਤੇ ਤੋਂ ਬਚ ਗਿਆ ਇੱਜ਼ਤ ਵਾਲਾ ਟੌਰਾ। ਫਿਰ ਮਿਲੀਆਂ ਗਰਾਂਟਾਂ ਜੋ ਖਰਚ ਨਹੀਂ ਕਰੀਆਂ, ਬਿੱਲਾਂ ਵਿੱਚ ਭਰੀਆਂ ਕਲਾਹੀ ਆਗੂ ਖਾ ਗਿਆ ਕੌਰਾ।
ਉਹ ਬੇਲੋੜੇ ਖਰਚਿਆਂ ਨੇ ਤੁਸੀਂ ਪੁੱਤ ਪੱਟ ਤੇ ਪਈ ਐ, ਵੱਟ ਤੇ ਵਿਕੂਗੀ ਪੈਲੀ ਲੈਣਗੇ ਰੈਲੀ, ਐਵੇਂ ਥੋੜੇ ਸਿਰ ਤੋਂ ਕਰਜ਼ ਨਹੀਂ ਲੈਣਾ।
ਤੁਸੀਂ ਛੱਡ ਕੇ ਸਿਉਣੇ ਹੋਵੇ, ਹੱਥੀਂ ਕੰਮ ਕਰਨਾ ਨਹੀਂ ਇੰਜ ਸਰਨਾ, ਮਿੱਚੀ ਮੁੱਠ ਖੁੱਲ ਜੂ ਟੌਰ ਨਹੀਂ ਰਹਿਣਾ ਆ।
ਬਈ ਚਿੱਟੇ ਕੁੜਤੇ ਪਜਾਮੇ ਪਾ ਕੇ, ਕਟਵਾ ਕੇ, ਫੇਸ ਮਨਵਾ ਕੇ, ਬਣੇ ਫਿਰੋਂ ਲਾਟ ਹੇਠ ਬੰਬੂ ਕਾਟ, ਹੀਰੋ ਹੋਂਡੇ ਬਾਜ ਖੇਤ ਨਹੀਂ ਜਾਂਦੇ। ਟਿਊਬਵੈਲ ਦੇ ਕਮਰੇ ਮੇ ਬੈਠ ਜੋ ਜਾ ਕੇ, ਸ਼ਹਿਰੋਂ ਮਗਵਾ ਕੇ ਸਾਬ ਤੇ ਮੁਰਗੇ ਪੈਗ ਪੀ ਖਾਂਦੇ।
ਉਹ ਕੰਨੀ ਮੁੰਦਰਾਂ ਪਾ ਲਈਆਂ ਵੇ, ਹੱਥਾਂ ਵਿੱਚ ਫੋਨ, ਬਿੰਦੇ ਚਟਕੂਣ, ਕੰਨਾਂ ਨਾਲ ਲਾ ਕੇ ਚਾਂਬੜਾਂ ਪਾ ਕੇ ਬੋਲਦੀਆਂ ਸੁਣੀਆਂ ਤੋਤੇ ਸੰਗ ਮੈਣਾ। ਤੁਸੀਂ ਛੱਡ ਕੇ ਸਿਉਣੇ ਹੋਵੇ, ਹੱਥੀਂ ਕੰਮ ਕਰਨਾ ਨਹੀਂ ਇੰਜ ਸਰਨਾ, ਮਿਚੀ ਮੁੱਠ ਖੁੱਲ ਜੂ ਟੌਰ ਨਹੀਂ ਰਹਿਣਾ ਆ।
ਬਈ ਸਾਰਾ ਪੱਟਿਆ ਪੰਜਾਬ ਗਿਆ, ਮੁੰਡੇ ਕੰਮ ਛੱਡ ਗਏ, ਪਈਏ ਪੈਰ ਗੱਡ ਗਏ, ਅੱਗੇ ਘੱਟ ਸਣਗੇ, ਸ਼ਹਿਰਾਂ ਵਿੱਚ ਬਣ ਗਏ ਮਹੱਲੇ ਇਨਕੇ। ਅੱਗੇ ਫਸਲੀ ਬਟੇਰੇ ਸੀ, ਆਉਂਦੇ ਰੁੱਤ ਕੰਮ ਦੀ ਜਾਨ ਮੁੜ ਦਮ ਦੀ, ਇਕੱਠੇ ਕਰ ਪੈਸੇ ਬੰਨਣ ਲੜ ਗਿਣ ਕੇ।
ਉਹ ਆ ਟੱਬਰਾਂ ਸਮੇਤ ਗਏ, ਸਣੇ ਪਿਓ ਮਾਂ ਦੇ ਨਹੀਂ ਹੁਣ ਜਾਂਦੇ ਦੇਸ਼ ਨੂੰ ਮੁੜ ਕੇ, ਰਹਿਣ ਲੱਗੇ ਜੁੜ ਕੇ, ਬਣ ਗਈਆਂ ਵੋਟਾਂ ਮੰਨਣ ਹੁਣ ਪੈਣਾ। ਤੁਸੀਂ ਛੱਡ ਕੇ ਸਿਉਣੇ ਹੋਵੇ, ਹੱਥੀਂ ਕੰਮ ਕਰਨਾ ਨਹੀਂ ਇੰਜ ਸਰਨਾ, ਮਿਚੀ ਮੁੱਠ ਖੁੱਲ ਜੂ ਟੌਰ ਨਹੀਂ ਰਹਿਣਾ ਆ।
ਬਈ ਅੱਜ ਕੁਝ ਨਹੀਂ ਵਿਗੜਿਆ ਵੇ, ਬੇਰਜੇ ਡੁੱਲ ਗਏ ਰਸਤੇ ਉਹ ਭੁੱਲ ਗਏ, ਆਜੋ ਘਰ ਮੁੜ ਕੇ ਵੀਰ ਸਭ ਜੁੜ ਕੇ, ਕੰਮੀਂ ਹੱਥ ਪਾ ਲੋ ਬਦਲ ਦਿਓ ਨਕਸ਼ਾ, ਕਰੋ ਗੈਰ ਦਲਿੱਦਰ ਦਿਓ, ਹੋ ਜੋ ਹੁਸ਼ਿਆਰ ਕਰੂ ਕਰਤਾਰ ਬਰਕਤਾਂ ਪਾ ਕੇ ਤੁਸਾਂ ਦੀ ਰਖਸ਼ਾ।
ਉਹ ਵੰਡ ਪਾ ਲੋ ਕੰਮਾਂ ਦੀ ਵੇ, ਘਰੇ ਤੇ ਬਾਹਰ ਬਣੋ ਸਰਦਾਰ, ਹੱਥੀਂ ਕੰਮ ਕਰਕੇ ਪਾੜ ਦਿਓ ਵਰਕੇ, ਹੰਸ ਦੇ ਆਖੇ ਬਦਲ ਦਿਓ ਲੈਣਾ। ਤੁਸੀਂ ਛੱਡ ਕੇ ਸਿਉਣੇ ਹੋਵੇ, ਹੱਥੀਂ ਕੰਮ ਕਰਨਾ ਨਹੀਂ ਇੰਜ ਸਰਨਾ, ਮਿਚੀ ਮੁੱਠ ਖੁੱਲ ਜੂ ਟੌਰ ਨਹੀਂ ਰਹਿਣਾ।
ਵਾਹ ਮੇਰੇ ਮੌਲਾ, ਤੇਰੀ ਦੁਨੀਆ ਫਾਨੀ ਦੇਖੀ ਹਰ ਚੀਜ਼।